ਮੋਹਾਲੀ ਦੇ ਪਿੰਡ ਮਾਜਰੀ ਸਥਿਤ ਯੂਨੀਅਨ ਬੈਂਕ ਦੇ ਵਿੱਚ ਵਾਰਦਾਤ ਹੋਈ ਹੈ, ਜਿੱਥੇ ਬੈਂਕ ਦੇ ਸਕਿਊਰਿਟੀ ਗਾਰਡ ਨੇ ਨੌਜਵਾਨ ਤੇ ਗੋਲੀ ਮਾਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਬੈਂਕ ਦੇ ਵਿੱਚ ਪੈਸਿਆਂ ਸੰਬੰਧੀ ਇਨਕੁਆਰੀ ਕਰਨ ਆਏ ਸਨ। ਇਸ ਦੌਰਾਨ ਬੈਂਕ ਦੇ ਸਕਿਊਰਿਟੀ ਗਾਰਡ ਦੇ ਨਾਲ ਉਹਨਾਂ ਦੀ ਬਹਿਸ ਹੋ ਗਈ, ਜਿਸ ਤੋਂ ਬਾਅਦ ਦੋਹਾਂ ਹੀ ਧਿਰਾਂ ਨੂੰ ਅਲੱਗ ਕੀਤਾ ਗਿਆ। ਝਗੜੇ ਤੋਂ ਬਾਅਦ ਨੌਜਵਾਨ ਬੈਂਕ ਦੇ ਬਾਹਰ ਖੜੇ ਸਨ, ਲੇਕਿਨ ਇਸ ਦੌਰਾਨ ਸਕਿਊਰਿਟੀ ਗਾਰਡ ਨੇ ਗੋਲੀ ਚਲਾ ਦਿੱਤੀ, ਜੋ ਕਿ ਨੌਜਵਾਨ ਮਨਵੀਰ ਸਿੰਘ ਦੇ ਵੱਜੀ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਨੇ ਗਾਰਡ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਦੋ ਮੁੰਡੇ, ਇਹਨਾਂ ਦਾ ਇੱਥੇ ਅਕਾਊਂਟ ਹੈਗਾ ਵਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ, ਤੇ ਹਜੇ ਤੱਕ ਤਾਂ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ। ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ, ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਆ ਉਹਦੇ ਕੋਲੋਂ, ਤੇ ਉਹ ਹੁਣ ਪੀਜੀਆਈ ਲੈ ਗਏ ਆ। ਬਾਕੀ ਦੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ, ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆਪਸ ਵਿੱਚ, ਜਿਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ। ਇੱਕ ਚਲਾਈ ਆ ਜੀ ਗੋਲੀ, ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਏ, ਵੀ ਉਹਦੇ ਗੋਲੀ ਲੱਗੀ ਹੈ ਜਿਹੜੀ, ਤੇ ਬਾਕੀ ਜਾ ਕੇ ਇੱਕ ਵਾਰ ਪੀਜੀਆਈ ਦੇਖਦੇ ਆ ਜੀ, ਉੱਥੋਂ ਰੋਕਾ ਆ ਗਿਆ ਵਾ। ਨਹੀਂ, ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ, ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਉਹਨਾਂ ਕੋਲ ਪੁੱਛਗਿੱਛ ਕੀਤੀ, ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਛ ਵੀ ਸਾਨੂੰ ਵੀ ਤੁਸੀਂ ਗਲਤ ਔਖੇ ਭਾਰੇ ਬੋਲਦੇ ਆ, ਜਿਹਦੇ ਕਰਕੇ ਇਹ ਬਾਹਰ ਨਿਕਲ ਗਏ ਸੀ। ਪਰ ਸਿਕਿਉਰਿਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ, ਉਹਨੇ ਜਿਹੜੀ ਹੈਗੀ ਉਹਦੇ ਪਰ ਗੋਲੀ ਚਲਾਤੀ ਸੀ। ਹਾਂਜੀ, ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ। ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਆਂਦਾ ਤੇ ਅੱਗੇ ਕਾਰਵਾਈ ਕੀਤੀ ਜਾਊਗੀ ਜੀ। ਵੈਪਨ ਉਹਦੇ ਕੋਲ ਹੀ ਸੀ ਜਿਹੜਾ ਹੈਗਾ, ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ। ਦੇਖੋ ਜੀ, ਸਾਨੂੰ ਇਨਫੋਰਮੇਸ਼ਨ ਪੀਜੀਆਈ ਤੋਂ ਆਈ ਆ, ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ, ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ। ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ, ਕੋਈ ਲੁੱਟ ਦਾ ਇੱਦਾਂ ਦਾ ਕੋਈ ਹੈ ਨਹੀਂ, ਇਹ ਆਪਸ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ 'ਚ ਆ ਕੇ ਗੋਲੀ ਚਲਾਤੀ ਹੈ ਜੀ। ਅੱਗੇ ਜਿਹੜੀ ਹੈਗੀ ਆ ਬਣਦੀ ਤਫਤੀਸ਼ ਕਰਕੇ ਜੋ ਵੀ ਆ FIR ਦਰਜ ਕਰਕੇ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਮੇਰਾ ਬੇਟਾ ਪਤਾ ਕਰਨ ਆਇਆ ਤਾ ਜੀ ਵੀ ਪੈਸੇ ਤੁਸੀਂ ਕਾਹਤੇ ਕੱਟਦੇ, ਕਾਹਤੇ ਨਹੀਂ ਜੀ।
ਹਾਂ। ਹਾਂ।
ਮੁੰਡਿਆਂ ਨੂੰ ਜਾਣ ਨਹੀਂ ਦਿਆ ਅੰਦਰ ਜੀ।
ਹਾਂ।
ਫਿਰ ਉਹ ਸਿਕਿਉਰਿਟੀ ਗਾਰਡ ਨੇ ਬਾਹਰ ਕੱਢ ਕੇ ਜੀ ਗੋਲੀ ਚਲਾ ਦਿੱਤੀ। ਮੇਰਾ ਬੇਟਾ ਦੱਸਣ ਗਿਆ ਜੀ, ਕਹਿੰਦਾ ਮੰਮੀ ਜਲਦੀ ਆ ਜਾ ਵੀ ਗੋਲੀ ਚੱਲ।
ਹਾਂ।
ਮੈਂ ਨਹੀਂ ਜੀ, ਮੈਂ ਕੁਛ ਤਾਂ ਆਪਣੀ ਨਿਗਾਹ ਕਰਕੇ ਮੈਨੂੰ ਕਹਾਂ ਨੇ ਬੀਪੀ ਦੀ ਪ੍ਰੋਬਲਮ ਇਹਨਾਂ ਦੇ ਬੇਟੇ ਦੇ ਸਾਹਮਣੇ ਚੱਲੀ
ਗੋਲੀ ਸਾਡੇ ਸਾਹਮਣੇ ਛੱਡੀ ਹੈ ਜੀ।
ਹਾਂ,
ਮੇਰੇ।
ਨਹੀਂ, ਇਹ ਮੁੰਡੇ ਦੇ ਛੱਡੀ ਗਈ।
ਅੱਛਾ।
ਹਾਂਜੀ, ਫਿਰ ਇਹਨਾਂ ਨੇ ਮੈਨੂੰ ਦੱਸਿਆ ਜਾ ਕੇ ਜਿਹੜੇ ਮੁੰਡੇ ਦੇ।
ਹਾਂ, ਬੈਂਕ ਅਕਾਊਂਟ ਤੁਹਾਡਾ ਹੈ ਵਿੱਚ?
ਹਾਂਜੀ, ਮੇਰਾ ਅਕਾਊਂਟ ਨੰਬਰ ਹੈ ਜੀ।
ਬਸ।
ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਤੇ ਤੁਸੀਂ ਪੈਸੇ ਉਹ ਕੱਟਦੇ ਆ, ਕਾਤੇ ਉਹ ਕਰ ਰਹੇ, ਵੀ ਤੁਸੀਂ ਪੈਨਸ਼ਨ ਕਿਉਂ ਨਹੀਂ ਦਿੰਦੇ ਹੈਗੇ ਪੂਰੀ,
ਪੁੱਛਣਾ ਹੈ ਜੀ।
ਅੱਛਾ।
ਵੀ ਤੁਸੀਂ ਆਹ ਮਤਲਬ ਦੱਸੋ।
ਕਿੰਨੀ ਪੈਨਸ਼ਨ ਲੱਗੀ ਹੋਈ ਤੁਹਾਨੂੰ?
ਮੈਨੂੰ ਜੀ 1500 ਮਿਲਦੀ, 1500 ਮੇਰੇ ਬੇਟੇ ਨੂੰ। ਮੈਨੂੰ ਇਹ ਪੜ੍ਹਦਾ ਜੀ ਗੈਰ ਮੇਰੇ ਬੇਟੇ ਨੂੰ ਮਿਲਦੀ, ਦੂਸਰੇ ਨੂੰ ਤਾਂ ਮਿਲਦੀ ਨਹੀਂ।
ਹਾਂ।
ਇਹਨਾਂ ਨੂੰ ਫਿਰ ਮੇਰੇ ਕਰਕੇ ਟੁੱਟ ਕੇ ਦੂਈ ਲੱਗੂਗੀ, ਹੈਂਡੀਕੈਪ ਵਾਲੀ ਲੱਗੂਗੀ।
ਹੈਂਡੀਕੈਪਟ ਤੇ ਠੀਕ ਹੈ।
ਤਾਂ ਕਰਕੇ ਜੀ ਮੈਂ ਪੈਸਾ ਕਰਕੇ ਮੈਂ ਆਪਣੇ ਬੇਟੇ ਨਾਲ ਗੱਲ ਕਰੀ, ਉਹ ਕਹਿੰਦਾ ਮੰਮੀ, ਕਹਿੰਦਾ ਮੈਂ ਪਤਾ ਕਰਕੇ ਆਊਂਗਾ ਜੀ। ਮੈਂ ਕਿਹਾ ਬਈ ਪੁੱਤ ਤੂੰ ਹੁਣ ਨਾ ਜਾ ਪਤਾ ਕਰਨ, ਜਿੱਦਣ ਮੈਂ ਤੇਰੀ ਪੈਨਸ਼ਨ ਕਢਾਊਂਗੀ ਵੀ ਉੱਦਣ ਪਤਾ ਕਰੂੰਗੀ।
ਜਿੱਦਣ ਜੀ ਔਖਾ ਹੋਇਆ ਜੀ, ਉਦੋਂ ਇਹ ਬਾਬਾ ਜੀ ਦੇ ਨਾਲ।
ਫਿਰ ਉਹ ਮੁੰਡਾ ਦੂਆ ਜਿਹੜੇ ਗੋਲੀ ਲੱਗੀ ਹੈ ਜੀ, ਉਹ ਪਤਾ ਕਰਨ ਗਿਆ, ਕਹਿੰਦਾ ਜੀ ਮੈਨੂੰ ਪਤਾ।
ਹਾਂ। ਤੁਹਾਡਾ ਇਹ ਦੱਸੋ ਜੀ, ਹੁਣ ਤੁਹਾਡਾ ਮੁੰਡਾ ਠੀਕ ਹੈ ਜੀ?
ਹਾਂਜੀ, ਮੇਰਾ ਮੁੰਡਾ ਤਾਂ ਠੀਕ।
ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ?
ਹਾਂਜੀ।